ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਲੋਕ ਗੀਤ ਸੁਣਾਵਾਂਗੀ, ਜੋ ਕਿ ਦੇਸੀ ਮਹੀਨਿਆਂ ਨਾਲ ਸੰਬੰਧਿਤ ਗੀਤ ਹੈ ਅਤੇ ਮਾਹੀ ਦੀ ਯਾਦ ਵਿੱਚ ਗਾਇਆ ਹੋਇਆ ਗੀਤ ਹੈ। ਉਮੀਦ ਕਰਦੀ ਹਾਂ ਕਿ ਇਹ ਗੀਤ ਤੁਹਾਨੂੰ ਬਹੁਤ ਪਸੰਦ ਆਵੇਗਾ। ਸੋ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਸਾਉਣ ਦਾ ਮਹੀਨਾ ਵੇ ਬੱਦਲ ਵਰਸੇ, ਤੇਰੀਆਂ ਗੱਲਾਂ ਨੂੰ ਸਾਡਾ ਦਿਲ ਤਰਸੇ। ਸਾਉਣ ਦਾ ਮਹੀਨਾ ਵੇ ਬੱਦਲ ਵਰਸੇ, ਤੇਰੀਆਂ ਗੱਲਾਂ ਨੂੰ ਸਾਡਾ ਦਿਲ ਤਰਸੇ। ਭਾਦੋਂ ਦੇ ਮਹੀਨੇ ਵੇ ਬੰਬੀਹਾ ਬੋਲਦਾ, ਝੂਠ ਦੇ ਤੂਫਾਨ ਪੱਟੂ ਪੈਰੀਂ ਤੋਲਦਾ। ਝੂਠ ਦੇ ਤੂਫਾਨ ਪੱਟੂ ਪੈਰੀਂ ਤੋਲਦਾ। ਅੱਸੂ ਦੇ ਨਰਾਤੇ ਵੇ ਕੱਤਣ ਕੁੜੀਆਂ, ਛੱਡ ਕੇ ਨਾ ਜਾਈਂ ਵੇ ਨਨਾਣਾਂ ਬੁਰੀਆਂ। ਛੱਡ ਕੇ ਨਾ ਜਾਈਂ ਵੇ ਨਨਾਣਾਂ ਬੁਰੀਆਂ। ਕੱਤੇ ਦੇ ਮਹੀਨੇ ਵੇ ਦੀਵਾਲੀ ਮੱਚਦੀ, ਜੂਏ 'ਚ ਨਾ ਜਾਈਂ ਸਾਡੇ ਨੱਥ ਜੱਚਦੀ। ਜੂਏ 'ਚ ਨਾ ਜਾਈਂ ਸਾਡੇ ਨੱਥ ਜੱਚਦੀ। ਮੱਘਰ ਦੇ ਮਹੀਨੇ ਛੋਲਿਆਂ ਦਾ ਸਾਗ ਹੋਊਗਾ, ਫੁੱਲ ਵੇ ਗੁਲਾਬ ਦਾ ਕੀ ਹਾਲ ਹੋਊਗਾ। ਫੁੱਲ ਵੇ ਗੁਲਾਬ ਦਾ ਕੀ ਹਾਲ ਹੋਊਗਾ। ਪੋਹ ਦੇ ਮਹੀਨੇ ਪਾਲੇ ਜ਼ੋਰ ਪੈਣਗੇ, ਛੱਡ ਕੇ ਨਾ ਜਾਈਂ ਵੇ ਕੀ ਹਾਲ ਹੋਣਗੇ। ਛੱਡ ਕੇ ਨਾ ਜਾਈਂ ਵੇ ਕੀ ਹਾਲ ਹੋਣਗੇ। ਮਾਘ ਦੇ ਮਹੀਨੇ ਵੇ ਮੈਂ ਦੁੱਧ ਰਿੜਕਾਂ, ਲੱਸੀ ਪੀ ਗਿਆ ਜੇਠ ਸੱਸ ਦੇ ਵੇ ਝਿੜਕਾਂ। ਲੱਸੀ ਪੀ ਗਿਆ ਜੇਠ ਸੱਸ ਦੇ ਵੇ ਝਿੜਕਾਂ। ਫੱਗਣ ਦੇ ਮਹੀਨੇ ਵੇ ਮੈਂ ਕੁੜਤਾ ਸੀਊਂਗੀ, ਤੈਨੂੰ ਦੇਖੇ ਬਿਨਾਂ ਵੇ ਮੈਂ ਕਿਵੇਂ ਜੀਊਂਗੀ। ਤੈਨੂੰ ਦੇਖੇ ਬਿਨਾਂ ਵੇ ਮੈਂ ਕਿਵੇਂ ਜੀਊਂਗੀ। ਚੇਤ ਦੇ ਮਹੀਨੇ ਵਾਢੀ ਜ਼ੋਰ ਪਊਗੀ, ਉੱਠ ਜੂ ਜਠਾਣੀ ਸਾਡੀ ਲੋੜ ਪਊਗੀ। ਉੱਠ ਜੂ ਜਠਾਣੀ ਸਾਡੀ ਲੋੜ ਪਊਗੀ। ਵਿਸਾਖ ਦੇ ਮਹੀਨੇ 'ਚ ਵਿਸਾਖੀ ਲੱਗੀ ਆ, ਛੱਡ ਕੇ ਨਾ ਜਾਈਂ ਵੇ ਉਦਾਸੀ ਲੱਗੀ ਆ, ਛੱਡ ਕੇ ਨਾ ਜਾਈਂ ਵੇ ਉਦਾਸੀ ਲੱਗੀ ਆ। ਜੇਠ ਦੇ ਮਹੀਨੇ ਵੇ ਜਠਾਣੀ ਲੜਦੀ, ਜਦੋਂ ਚੱਕਿਆ ਏ ਫੋੜਾ ਵੇ ਅੰਦਰ ਵੜ ਗਈ, ਜਦੋਂ ਚੱਕਿਆ ਏ ਫੋੜਾ ਵੇ ਅੰਦਰ ਵੜ ਗਈ। ਹਾੜ ਦੇ ਮਹੀਨੇ ਵੇ ਮੈਂ ਚਰਖਾ ਡਾਹੁੰਦੀ ਆਂ, ਤੇਰੀਆਂ ਯਾਦਾਂ ਦੇ ਤੰਦ ਤਕਲੇ ਪਾਉਂਦੀ ਆਂ, ਤੇਰੀਆਂ ਯਾਦਾਂ ਦੇ ਤੰਦ ਤਕਲੇ ਪਾਉਂਦੀ ਆਂ, ਤੇਰੀਆਂ ਯਾਦਾਂ ਦੇ ਤੰਦ ਤਕਲੇ ਪਾਉਂਦੀ ਆਂ।